ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਪਹਿਲਾਂ ਤਾਂ ਸਵਾਗਤ ਕਰਾਂਗੇ, ਫਿਰ ਇੱਕ ਇੱਕ ਕਰਦੇ ਖਬਰ ਤੇ ਝਾਤ ਮਾਰਾਂਗੇ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਲੁਧਿਆਣਾ ਚੋਣਾਂ ਦਾ ਰੇੜਕਾ ਅੱਜ ਖਤਮ ਹੋ ਗਿਆ। ਜਦੋਂ ਇਹਨੂੰ ਵੋਟਾਂ ਪਈਆਂ ਸੀ ਤੇ ਤੇਈ ਤਰੀਕ ਨੂੰ ਰਿਜ਼ਲਟ ਆਉਣਾ ਸੀ, ਯਾਨੀ ਕਿ ਅੱਜ ਦੇ ਦਿਨ ਰਿਜ਼ਲਟ ਆ ਗਿਆ ਤੇ ਆਮ ਆਦਮੀ ਪਾਰਟੀ ਨੂੰ ਜਿੱਥੇ ਇੱਕ ਵੱਡੀ ਜਿੱਤ ਮਿਲੀ ਹੈ ਤੇ ਅਰਵਿੰਦ ਕੇਜਰੀਵਾਲ ਦੇ ਉੱਤੇ ਕਈ ਚਰਚਾਵਾਂ ਸੀਗੀਆਂ ਵੀ ਉਹ ਰਾਜ ਸਭਾ ਜਾਣਗੇ, ਤਾਂ ਹੀ ਰਾਜ ਸਭਾ ਦੇ ਜਿਹੜੇ ਮੈਂਬਰ ਸੀ Sanjeev Arora ਨੂੰ ਐਮਐਲਏ ਦੀ ਟਿਕਟ ਲੜਾਈ ਜਾ ਰਹੀ ਸੀ ਤੇ ਪੰਜਾਬ ਦੇ ਵਿੱਚ ਮੰਤਰੀ ਬਣਾਇਆ ਜਾਵੇਗਾ ਜੀ। ਵਿਧਾਇਕਾਂ ਵੱਲੋਂ ਵੀ ਕਿਹਾ ਗਿਆ ਕਿ ਇਹ ਤਾਂ ਤੈਅ ਅਰਵਿੰਦ ਕੇਜਰੀਵਾਲ ਕਰਨਗੇ। ਅਰਵਿੰਦ ਕੇਜਰੀਵਾਲ ਪ੍ਰੈਸ ਕਾਨਫਰੰਸ ਕਰਦੇ ਨੇ, Sanjeev Arora ਉਹਨਾਂ ਦੇ ਨਾਲ ਹੁੰਦੇ ਨੇ, ਤਾਂ ਉਹਨਾਂ ਕਿਹਾ ਕਿ ਮੈਂ ਰਾਜ ਸਭਾ ਦੇ ਵਿੱਚ ਨਹੀਂ ਜਾਵਾਂਗਾ ਜੀ।
ਦੇਖੋ, ਜਿਹੜਾ ਰਾਜਸੀ ਲੋਕਾਂ ਦੇ ਉੱਤੇ ਭਰੋਸਾ ਕਰਨਾ ਬਹੁਤ ਔਖਾ ਹੁੰਦਾ ਹੈ। ਪਹਿਲੀ ਗੱਲ, ਜਿਹੜੇ Sanjeev Arora ਨੇ ਉਹ ਜਿੰਨੀਆਂ ਵੀ ਵੋਟਾਂ ਪਈਆਂ ਉਹਦੇ ਵਿੱਚ ਚੰਗੀਆਂ ਵੋਟਾਂ ਲੈ ਕੇ ਜਿੱਤ ਪ੍ਰਾਪਤ ਉਹਨਾਂ ਨੇ ਕੀਤੀ ਹੈ ਤੇ ਵਿਧਾਨ ਸਭਾ ਚਲੇ ਗਏ। ਉਹਨਾਂ ਨੇ ਕੇਜਰੀਵਾਲ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ ਕਿ ਇਹਨਾਂ ਨੂੰ ਮੈਂ ਵੀਹ ਤਰੀਕ ਨੂੰ ਮੰਤਰੀ ਬਣਾ ਦੂੰਗਾ। ਵੀਹ ਤਰੀਕ ਤਾਂ ਲੰਘ ਗਈ। ਯਾਦ ਹੋਵੇਗਾ ਤੁਹਾਨੂੰ, ਆਪਾਂ ਪ੍ਰੋਗਰਾਮ 'ਚ ਕਿਹਾ ਸੀ ਕਿ ਇਦਾਂ ਨਹੀਂ ਬਣਾਇਆ ਜਾ ਸਕਦਾ, ਪੱਚੀ ਤਰੀਕ ਤੱਕ ਚੋਣ ਜਾਬਤਾ ਲੱਗਿਆ ਹੋਇਆ, ਹਰ ਚੀਜ਼ ਦਾ ਵਿਧੀ ਵਿਧਾਨ ਹੁੰਦਾ ਹੈ। ਇਹ ਲੀਡਰ ਨੇ, ਇਹਨਾਂ ਦਾ ਹਾਥੀ ਵਰਗਾ ਕੰਮ ਹੈ, ਦਿਖਾਉਣ ਦੇ ਦੰਦ ਹੋਰ, ਖਾਣ ਦੇ ਦੰਦ ਹੋਰ। ਅੱਜ ਜਦੋਂ ਇਹ ਜਿੱਤ ਗਏ, ਚੰਗੀ ਵਧੀਆ ਇਹਨਾਂ ਦੀ ਜਿੱਤ ਹੈ, ਭਾਵੇਂ ਜਿੱਦਾਂ ਮਰਜ਼ੀ ਹੈ, ਅਸੀਂ ਉਸ ਗੱਲ ਤੇ ਨਹੀਂ ਜਾਂਦੇ। ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟ ਇਹਨਾਂ ਨੂੰ ਮਿਲੇ ਨੇ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਚੌਵੀ ਹਜ਼ਾਰ ਪੰਜ ਸੌ ਬਿਆਲੀ, ਉਹ ਵੀ ਚੰਗੀਆਂ ਵੋਟਾਂ ਲੈ ਗਏ। ਤੀਜੇ ਨੰਬਰ ਤੇ ਵਾਰੀ ਆਉਂਦੀ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ ਸਾਹਿਬ, ਉਹਨਾਂ ਨੂੰ ਵੀ ਵੀਹ ਹਜ਼ਾਰ ਦੋ ਸੌ ਤੇਈ ਵੋਟਾਂ ਮਿਲੀਆਂ, ਸਨਮਾਨਜਨਕ ਨੇ। ਪੰਦਰਾਂ ਹਜ਼ਾਰ ਵੋਟਾਂ ਚਾਹੀਦੀਆਂ ਸੀ ਜ਼ਮਾਨਤ ਵਾਸਤੇ ਤੇ ਜਿਹੜਾ ਸਭ ਤੋਂ ਵੱਧ ਸਨਮਾਨ ਮਿਲਿਆ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ, ਜ਼ਮਾਨਤ ਜ਼ਬਤ ਹੋ ਗਈ।
ਜਿਹੜੇ ਕਹਿੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਅਸਲ ਦੇ ਵਿੱਚ ਇਹ ਹੈ, ਜਿੰਨਾ ਇਸ ਵੇਲੇ ਉਹਨਾਂ ਦੇ ਆਗੂ ਸੁਖਬੀਰ ਸਿੰਘ ਬਾਦਲ ਤੇ ਤੰਜ ਕੱਸ ਰਿਹਾ, ਇੰਨਾ ਕਿਤੇ ਕੋਈ ਵੀ ਨਹੀਂ। ਇਹ ਗੱਲ ਆਪਾਂ ਬਾਅਦ ਚ ਕਰਦੇ ਹਾਂ। ਗੱਲ ਚੱਲੀ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਜਦੋਂ ਪੁੱਛਿਆ ਗਿਆ ਕਿ ਕੇਜਰੀਵਾਲ ਸਾਹਿਬ, ਫਿਰ ਹੁਣ ਤੁਸੀਂ ਤਾਂ ਰਾਜ ਸਭਾ ਪੱਕੀ ਹੈ ਨਾ? ਕਹਿੰਦੇ ਮੈਂ ਤਾਂ ਨਹੀਂ ਜਾਂਦਾ, ਸਾਡੀ ਜਿਹੜੀ ਰਾਜਸੀ ਮਾਮਲਿਆਂ ਬਾਰੇ ਕਮੇਟੀ ਹੈ ਉਹ ਬੈਠ ਕੇ ਵਿਚਾਰ ਕਰੇਗੀ ਤੇ ਕਿਹਨੂੰ ਬਣਾਉਣਾ ਕਿਹਨੂੰ ਨਹੀਂ। ਇਹ ਰਾਜਸੀ ਲੋਕਾਂ ਦਾ ਹੁੰਦਾ ਹੈ, ਇੱਕ ਬੰਦੇ ਤੋਂ ਹਾਂ ਸ਼ੁਰੂ ਕਰਾ ਦਿਓ ਤੇ ਸੌਰੀ ਨਾ ਜੀ ਨਾ, ਤੁਸੀਂ ਬਣੋ ਤੁਸੀਂ ਬਣੋ ਤੁਸੀਂ ਬਣੋ, ਤੇ ਫਿਰ ਐ ਹੁੰਦਾ ਪਾਰਟੀ ਦਾ ਹੁਕਮ ਸਿਰ ਮੱਥੇ ਜੀ, ਭਾਵੇਂ ਪਤਨਾਲਾ ਉੱਥੇ ਦਾ ਉੱਥੇ। ਇਹ ਕੁਛ ਇਹ ਵੀ ਕਰਨਗੇ। ਯਾਦ ਕਰੋ ਉੱਨੀ ਸੌ ਚੁਰਾਸੀ ਨੂੰ ਬੀਬੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਸਾਰਾ ਕੁਝ ਕਰਤਾ ਸੀ, ਆਖਰ ਤੱਕ ਕਹਿੰਦੇ ਰਹੇ ਸਾਡਾ ਦਰਬਾਰ ਸਾਹਿਬ ਤੇ ਫੌਜ ਭੇਜਣ ਦਾ ਕੋਈ ਮਨਸ਼ਾ ਨਹੀਂ। ਅੱਜ ਕੱਲ੍ਹ ਤਾਂ ਮੀਡੀਆ ਬਹੁਤ ਜ਼ਿਆਦਾ ਹੈ, ਉਹ ਤਾਂ ਮੀਡੀਆ ਵੀ ਸਿਰਫ ਸਰਕਾਰੀ ਹੁੰਦਾ ਸੀ। ਸੋ ਜਿਹੜੀ ਇਹਨਾਂ ਦੀ ਪੋਲੀਟੀਕਲ ਅਫੇਅਰ ਕਮੇਟੀ ਹੈ, ਰਾਜਸੀ ਮਾਮਲਿਆਂ ਦੀ ਕਮੇਟੀ, ਉਹਦੇ ਵਿੱਚ ਹੈ ਕੌਣ ਹੈ? ਆਮ ਆਦਮੀ ਪਾਰਟੀ 'ਚ ਚੱਲਦੀ ਕਿਹਦੀ ਹੈ? ਜਾਂ ਕੇਜਰੀਵਾਲ ਸਾਹਿਬ ਦੀ ਜਾਂ ਸਿਸੋਦੀਆ ਦੀ, ਕੋਈ ਹੋਰ ਤੀਜੇ ਬੰਦੇ ਦਾ ਹੈ? ਜਿਹੜਾ ਕੋਈ ਮਾੜਾ ਜਿਹਾ ਕੰਨ ਚੱਕਦਾ ਉਹਦੇ ਨਾਲ ਦੀ ਨਾਲ ਸਿਸਟਮ ਨੂੰ ਮਸਲ ਦਿੱਤਾ ਜਾਂਦਾ ਹੈ। ਸੋ ਜਦੋਂ ਰਾਜ ਸਭਾ ਦਾ ਨੋਟੀਫਿਕੇਸ਼ਨ ਹੋਇਆ, ਇਹਨਾਂ ਨੇ Sanjeev Arora ਸਾਹਿਬ ਨੇ ਤਿਆਗ ਪੱਤਰ ਦੇਤਾ, ਉਦੋਂ ਬਾਅਦ ਉਹ ਜਿਹੜੀ ਸੀਟ ਆ ਖਾਲੀ ਮੰਨੀ ਜਾਊਗੀ ਤੇ ਜਿਹੜੇ ਸਾਡੇ ਉਪ ਰਾਸ਼ਟਰਪਤੀ ਨੇ ਉਹ ਰਾਜ ਸਭਾ ਦੇ ਵਿੱਚ ਮਤਲਬ ਜਿਹੜਾ ਚੇਅਰਮੈਨ ਦਾ ਕੰਮ ਵੀ ਕਰਦੇ ਆ। ਉਸ ਤੋਂ ਬਾਅਦ ਇਹਨਾਂ ਨੇ ਨੋਟੀਫਿਕੇਸ਼ਨ ਕਰਨਾ ਹੈ, ਬਕਾਇਦਾ ਤਰੀਕ ਆਊਗੀ ਕਿ ਇਸ ਤਰੀਕ ਤੁਸੀਂ ਪਰਚਾ ਭਰਨਾ ਹੈ। ਹਾਲਾਂਕਿ ਇਕੱਲੇ ਹੀ ਨੇ ਤੇ ਪਤਾ ਵੀ ਹੈ ਕਿ ਇਹਨਾਂ ਨੇ ਜਿੱਤ ਜਾਣਾ ਹੈ। ਉਦੋਂ ਕੌਣ ਆਉਂਦਾ ਹੈ, ਕਦੋਂ ਇਹਨਾਂ ਦੀ ਰਾਜਸੀ ਮਾਮਲਿਆਂ ਦੀ ਮੀਟਿੰਗ ਹੁੰਦੀ ਹੈ, ਸਮਾਂ ਦੱਸੇਗਾ
ਜੀ। ਢਿੱਲੋਂ ਸਾਹਿਬ, ਇਹ ਤਾਂ ਰਹੀ ਜੀ ਆਮ ਆਦਮੀ ਪਾਰਟੀ ਦੀ ਗੱਲ, ਤੇ ਦੂਜੇ ਪਾਸੇ ਗੱਲ ਕਰਾਂਗੇ ਜੀ ਕਾਂਗਰਸ ਨੂੰ ਲੈ ਕੇ। ਭਾਰਤ ਭੂਸ਼ਣ ਆਸ਼ੂ ਜੋ ਕਿ ਕਾਂਗਰਸ ਦੇ ਉਮੀਦਵਾਰ ਵੀ ਸੀਗੇ ਜੀ ਲੁਧਿਆਣੇ ਤੋਂ ਤੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ, ਚੰਗਾ ਦਬਦਬਾ ਉਹਨਾਂ ਦੇ ਉਸ ਹਲਕੇ ਦੇ ਵਿੱਚ, ਪਰ ਉਹ ਹਾਰ ਗਏ ਢਿੱਲੋਂ ਸਾਹਿਬ। ਹਾਲਾਂਕਿ ਚੋਣਾਂ ਤੋਂ ਪਹਿਲਾਂ ਕਾਫੀ ਗੱਲਾਂ ਸੀਗੀਆਂ ਵੀ ਕਾਂਗਰਸ ਇੱਕ ਨਹੀਂ ਹੈਗੀ, ਪਰ ਦੋਵੇਂ ਦਾਅਵਾ ਕਰਦੇ ਸੀ, ਰਾਜਾ ਵੜਿੰਗ ਹੋ ਗਏ, ਭਾਰਤ ਭੂਸ਼ਣ ਆਸ਼ੂ ਹੋ ਗਏ, ਵੀ ਅਸੀਂ ਇੱਕਾਂ ਤੇ ਸਾਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਆਸ਼ੂ ਕਿਹਦੇ ਉੱਤੇ ਦੋਸ਼ ਲਾਉਣਗੇ ਜਾਂ ਹਾਈ ਕਮਾਂਡ ਕੋਲ ਜਾਣਗੇ? ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਹੁਣ ਇਸ ਗੁੱਟਬਾਜ਼ੀ ਨੂੰ? ਕਿਉਂਕਿ ਇਕੱਲੇ ਪੰਜਾਬ ਦੇ ਵਿੱਚ ਫੁੱਟ ਨਹੀਂ ਹੈਗੀ ਕਾਂਗਰਸ ਦੀ, ਹਰਿਆਣੇ ਚਲੇ ਜਾਓ ਤੁਸੀਂ ਉੱਥੇ ਵੀ ਹੈ, ਰਾਜਸਥਾਨ ਦੇ ਵਿੱਚ ਵੀ ਹੈ।
ਪਰ ਜਿਹੜਾ ਕੁਝ ਕਹਿਣਾ ਸੀ ਦੂਰਅੰਦੇਸ਼ੀ ਨਾਲ ਭਾਰਤ ਭੂਸ਼ਣ ਆਸ਼ੂ ਕਹਿ ਗਏ।
ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਮੈਂ ਹਾਰਿਆ। ਕਾਂਗਰਸ ਪਾਰਟੀ ਇਕਜੁੱਟ ਸੀ ਤੇ ਇਕਜੁੱਟ ਹੈ, ਭਾਵੇਂ ਉਹਨਾਂ ਦੀ ਜਿਹੜੀ ਭਾਸ਼ਾ ਸੀ ਬਹੁਤ ਕੁਝ ਬਿਆਨ ਕਰ ਦਿੰਦੀ ਹੈ। ਤੇ ਭਾਰਤ ਭੂਸ਼ਣ ਆਸ਼ੂ ਨੇ, ਕਿਉਂਕਿ ਸਤਾਈ ਦੀਆਂ ਚੋਣਾਂ ਸਿਰ ਤੇ ਨੇ, ਅਸਲ ਦੇ ਵਿੱਚ ਸਾਲ ਤਾਂ ਪੌਣਾ ਰਹਿ ਗਿਆ, ਜਿਹੜਾ ਮਗਰਲਾ ਸਾਲ ਦੇ ਛੇ ਸੱਤ ਮਹੀਨੇ ਹੁੰਦੇ ਨੇ ਉਹ ਤਾਂ ਨਾ ਦੇ ਬਰਾਬਰ ਹੁੰਦੇ ਨੇ, ਉਹ ਤਾਂ ਅਫਸਰ ਵੀ ਦੂਜੇ ਪਾਸੇ ਗੱਲ ਸੁਣਨ ਲੱਗ ਜਾਂਦੇ ਨੇ। ਕੋਈ ਸ਼ੱਕ ਨਹੀਂ, ਗੁੱਟਬਾਜੀ ਇਹਨਾਂ ਦੀ ਸਿਰੇ ਦੀ ਹੈ। ਜਿਵੇਂ ਕੁਝ ਆਗੂ ਇੱਥੇ ਆਏ ਵੀ ਨਹੀਂ, ਸਾਰਿਆਂ ਨੂੰ ਪਤਾ ਭੁਪੇਸ਼ ਬਘੇਲ ਨੇ ਥੋੜ੍ਹਾ ਜਿਹਾ ਇਹਨਾਂ ਨੂੰ ਇਕੱਠੇ ਕਰਨ ਦਾ ਯਤਨ ਕੀਤਾ, ਪਰ ਇਹ ਸਟੇਜ ਤੇ ਭਾਰਤ ਭੂਸ਼ਣ ਆਸ਼ੂ ਕਹੇ ਕਿ ਨਾ ਉਹ ਸੂਬਾ ਸਰਕਾਰ ਸੂਬਾ ਕਮਾਂਡ ਨਾਲ ਵਿਗਾੜ ਸਕਦੇ ਆ, ਨਾ ਕਾਂਗਰਸ ਦੀ ਹਾਈ ਕਮਾਂਡ ਨਾਲ। ਸੂਬਾ ਸਰਕਾਰ ਜੇ ਵਿੱਚ ਫਸ ਗਈ, ਕੱਲ੍ਹ ਨੂੰ ਟਿਕਟ ਵੀ ਲੈਣੀ ਹੈ ਸੂਬਾ ਜਿਹੜੇ ਇਹਨਾਂ ਦੀ ਪਾਰਟੀ ਹੈ, ਮਾਫ ਕਰਨਾ ਮੈਂ ਸਰਕਾਰ ਕਹਿ ਗਿਆ। ਕੁੱਲ ਮਿਲਾ ਕੇ ਜਿਹੜਾ ਕਾਂਗਰਸ ਦੇ ਵਿੱਚ ਗੁੱਟਬਾਜੀ ਹੈ, ਕੋਈ ਕਹਿਣ ਦੀ ਗੱਲ ਨਹੀਂ, ਇਹਨਾਂ ਦੇ ਵਿੱਚ ਆਪਸਾ ਇਹਦਾ ਕਾਰਨ ਹੈ ਇੱਕ ਬਹੁਤ ਵੱਡਾ। ਲੋਕ ਤਾਂ ਮੰਤਰੀ ਬਣਨ ਦੀ ਸੋਚਦੇ ਆ, ਮੁੱਖ ਮੰਤਰੀ ਦੇ ਅਹੁਦੇਦਾਰ ਬਹੁਤ ਜ਼ਿਆਦਾ ਨੇ। ਉਹ ਜਿਵੇਂ ਇੱਕ ਕਾਮੇਡੀਅਨ ਆ ਨਾ ਭਜਨਾਂ ਵਾਲੀ, ਉਹ ਕਹਿੰਦਾ ਕੋਈ ਸਮਾਂ ਹੁੰਦਾ ਸੀ ਇੱਟ ਪੱਟੀ ਤੋਂ ਗਾਇਕ ਨਿਕਲਦੇ ਆ, ਕਹਿੰਦਾ ਅੱਜ ਕੱਲ੍ਹ ਤਾਂ ਸਥਿਤੀ ਇਹ ਬਣ ਗਈ ਇੱਕ ਇੱਟ ਤੇ ਚਾਰ ਚਾਰ ਬੈਠੇ ਆ। ਉਹ ਚੀਜ਼ ਇਹਨਾਂ ਕਾਂਗਰਸੀਆਂ ਦੀ ਹੈ ਕਿ ਮੰਤਰੀ ਨਹੀਂ ਜਿੱਤਣਾ ਨਹੀਂ, ਐਮਐਲਏ ਨਹੀਂ ਬਣਨਾ, ਅਸੀਂ ਸਿੱਧਾ ਸਿੱਧਾ ਮੁੱਖ ਮੰਤਰੀ ਬਣਨਾ ਹੈ। ਸੋ ਕਾਂਗਰਸ ਦੀ ਜਿਹੜੀ ਵੀ ਕਮਾਂਡ ਹੈ, ਹਾਈ ਕਮਾਂਡ ਹੈ, ਲੋ ਕਮਾਂਡ ਹੈ, ਦਰਮਿਆਨੀ ਕਮਾਂਡ ਹੈ ਜਾਂ ਛੋਟੀ ਕਮਾਂਡ ਹੈ, ਜੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਕੁਝ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਹੈ ਤਾਂ ਇਹਨਾਂ ਨੂੰ ਪੰਜਾਬ ਦੀ ਕਾਂਗਰਸ ਨੂੰ ਇਕਜੁੱਟ ਕਰਨਾ ਪਵੇਗਾ। ਇਹ ਜਿੰਨੇ ਆਗੂ ਆ ਉਨੀਆਂ ਹੀ ਗੱਲਾਂ ਨੇ, ਇਹਦੇ ਤੋਂ ਬਚਣਾ ਪਵੇਗਾ। ਠੀਕ ਹੈ, ਸਰਕਾਰ ਜਦੋਂ ਹੋਂਦ ਦੇ ਵਿੱਚ ਹੁੰਦੀ ਆ ਸਰਕਾਰ ਨੂੰ ਫਾਇਦਾ ਮਿਲਦਾ। ਇਸ ਤੋਂ ਪਹਿਲਾਂ ਅਠਾਈ ਵਾਰੀ ਚੋਣਾਂ ਹੋ ਚੁੱਕੀਆਂ, ਬਾਈ ਵਾਰ ਹਾਕਮ ਪਾਰਟੀ ਜਿੱਤਦੀ ਹੈ, ਛੇ ਵਾਰ ਦੂਜੇ ਜਿੱਤੇ ਹੈ। ਹੁਣ ਆਪਾਂ ਕਹਿ ਸਕਦੇ ਹਾਂ ਅਠਾਈ ਦੀ ਜਗ੍ਹਾ ਉਨੱਤੀ ਵਾਰ ਹੋ ਗਈ ਤੇ ਜਿਹੜੀ ਸੱਤਾ 'ਚ ਪਾਰਟੀ ਹੈ ਉਹ ਤੇਈਵੀਂ ਵਾਰ ਵੀ ਜਿੱਤ ਗਈ ਹੈ।
ਜੀ ਢਿੱਲੋਂ ਸਾਹਿਬ, ਹੁਣ ਆਪਾਂ ਗੱਲ ਕਰਾਂਗੇ ਜੀ ਅਕਾਲੀ ਦਲ ਨੂੰ ਲੈ ਕੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਲੁਧਿਆਣੇ ਦੇ ਵਿੱਚ ਡੇਰੇ ਲਾਏ ਹੋਏ ਸੀ।
ਤੇ ਜਿੱਦਾਂ ਕਿ ਅਕਾਲ ਤਖਤ ਤੋਂ ਜੋ ਹੁਕਮਨਾਮੇ ਹੋਏ ਸੀ, ਜਿਹਦੇ ਲੈ ਕੇ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਹੋ ਰਿਹਾ ਸੀ, ਹਾਲਾਂਕਿ ਪ੍ਰਧਾਨ ਸਾਹਿਬ ਮੁੜ ਕੇ ਪ੍ਰਧਾਨ ਵੀ ਦੁਬਾਰਾ ਬਣ ਗਏ ਸੀਗੇ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਰਾਸ ਨਹੀਂ ਆਏ। ਹੁਣ ਜਿਹੜੇ ਬਾਗੀ ਅਕਾਲੀ ਨੇ ਉਹ ਲਗਾਤਾਰ ਦਾਅਵਾ ਕਰ ਰਹੇ ਨੇ ਤੇ ਕਾਫੀ ਸਵਾਲ ਖੜੇ ਕਰ ਰਹੇ। ਸੁਰਜੀਤ ਸਿੰਘ ਰੱਖੜਾ ਹੋ ਗਏ, ਉਹਨਾਂ ਕਿਹਾ ਕਿ ਇਹ ਬਹੁਤ ਹੀ ਮਾੜੀ ਹਾਰ ਹੋਈ ਹੈ ਅਕਾਲੀ ਦਲ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੇ ਕਾਬਲ ਨਹੀਂ ਹੈਗੇ। ਤੇ ਦੂਜੇ ਪਾਸੇ ਚਰਨਜੀਤ ਸਿੰਘ ਬਰਾੜ ਵੱਲੋਂ ਵੀ ਸਵਾਲ ਚੁੱਕੇ ਗਏ ਨੇ ਜੀ।
ਦੇਖੋ, ਭਾਵੇਂ ਸੁਰਜੀਤ ਸਿੰਘ ਰੱਖੜਾ ਹੋਣ ਜਾਂ ਚਰਨਜੀਤ ਸਿੰਘ ਬਰਾੜ ਹੋਣ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਮਨਪ੍ਰੀਤ ਸਿੰਘ ਇਆਲੀ ਹੋਣ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਇਕਬਾਲ ਸਿੰਘ ਝੁੰਦਾ ਹੋਣ ਜਾਂ ਇਹਨਾਂ ਦੇ ਹੋਰ ਆਗੂਗਣ, ਉਹ ਸ਼ੁਰੂ ਤੋਂ ਕਹਿੰਦੇ ਆ ਰਹੇ ਆ ਕਿ ਸੁਖਬੀਰ ਸਿੰਘ ਜੀ, ਤੁਸੀਂ ਅਕਾਲ ਤਖਤ ਸਾਹਿਬ ਦੇ ਭਗੌੜੇ ਹੋ। ਜੋ ਕੁਝ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਨੂੰ ਤੁਹਾਨੂੰ ਕਿਹਾ, ਤੁਸੀਂ ਜਥੇਦਾਰ ਸਾਹਿਬਾਨ ਦੇ ਸਾਹਮਣੇ ਖੜ ਕੇ ਫਸੀਲ ਤੇ ਇਹ ਗੱਲ ਮੰਨੀ ਕਿ ਹਾਂ, ਇਹ ਸਾਰਾ ਕੁਝ ਸਾਡੇ ਵੇਲੇ ਹੋਇਆ ਹੈ। ਦਿਨ ਕਿੰਨੇ ਬੀਤੇ? ਪੰਜਾਹ ਦਿਨ ਨਹੀਂ ਬੀਤੇ। ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ। ਉੱਥੇ ਜਿੱਥੇ ਚਾਲੀ ਮੁਕਤਿਆਂ ਦੀ ਧਰਤੀ ਆ ਮੁਕਤਸਰ ਸਾਹਿਬ, ਜਿੱਥੇ ਗੁਰੂ ਸਾਹਿਬ ਨੂੰ ਬਦਾਵਾ ਦੇ ਕੇ ਗਏ ਚਾਲੀ ਸਿੰਘਾਂ ਨੂੰ, ਉਹਨਾਂ ਦਾ ਬਦਾਵਾ ਪਾੜ ਕੇ ਗੁਰੂ ਸਾਹਿਬ ਨੇ ਹਿੱਕ ਨਾਲ ਲਾਇਆ, ਤੁਸੀਂ ਮੇਰੇ ਹੋ। ਭਾਈ ਮਹਾ ਸਿੰਘ ਹੋਰਾਂ ਤੋਂ ਉਹਨਾਂ ਨੂੰ ਜਿਹੜਾ ਬਦਾਵਾ ਸੀ ਅਖੀਰ ਤੱਕ ਚੁੱਭ ਰਿਹਾ ਸੀ। ਜਦੋਂ ਕੁਝ ਸਾਡੀਆਂ ਸਿੰਘਣੀਆਂ ਨੇ, ਸ਼ੇਰਨੀਆਂ ਨੇ ਘਰੇ ਗਿਆਂ ਨੂੰ ਲਲਕਾਰਾ ਮਾਰਿਆ ਕਿ ਬੈਠੋ ਘਰੇ, ਲੰਗਰ ਪਾਣੀ ਬਣਾਇਆ ਕਰੋ ਤੇ ਅੱਗਾ ਸਾਨੂੰ ਦਿਓ, ਅਸੀਂ ਗੁਰੂ ਸਾਹਿਬ ਨਾਲ ਜਾ ਕੇ ਲੜਦੇ ਹਾਂ। ਮਾਈ ਭਾਗੋ ਵਰਗੀਆਂ ਸ਼ਖਸੀਅਤਾਂ, ਉਹਨਾਂ ਦੇ ਹਿਰਦੇ ਹਲੂਣੇ ਗਏ। ਉਹ ਦੁਬਾਰਾ ਖਿਦਰਾਣੇ ਦੀ ਢਾਬ, ਜਿਹਨੂੰ ਮੁਕਤਸਰ ਸਾਹਿਬ ਕਹਿੰਦੇ ਆਪਾਂ, ਉਸ ਪਾਸੇ ਵੱਲ ਨੂੰ ਚਾਲੇ ਪਾਏ ਤੇ ਫੇਰ ਉੱਥੇ ਸ਼ਹਾਦਤਾਂ ਦੇ ਗਏ। ਗੁਰੂ ਸਾਹਿਬ ਕਹਿੰਦੇ ਸੀ ਮੇਰਾ ਦਸ ਲੱਖੀ ਆ, ਮੇਰਾ ਗਿਆਰਾਂ ਲੱਖੀ ਆ, ਮੇਰਾ ਪੰਜ ਲੱਖੀ ਆ। ਉਹਨਾਂ ਨੇ ਟਾਕਰਾ ਕੀਤਾ ਮੁਗਲ ਸਰਕਾਰ ਦੇ ਨਾਲ। ਉੱਥੇ ਜਾ ਕੇ ਸੁਖਬੀਰ ਸਿੰਘ ਬਾਦਲ ਮੁੱਕਰ ਗਿਆ, ਕਹਿੰਦਾ ਮੈਂ ਤਾਂ ਕੁਛ, ਸਾਡੇ ਵੇਲੇ ਤਾਂ ਕੁਛ ਹੋਇਆ ਹੀ ਨਹੀਂ। ਤੇ ਅੱਜ ਫਿਰ ਇਹ ਸਾਰੇ ਵਿਰੋਧੀ ਧਿਰ ਦੇ ਆਗੂ ਸਮੇਤ ਚਰਨਜੀਤ ਸਿੰਘ ਬਰਾੜ, ਰਖੜਾ ਸਾਹਿਬ ਵੀ ਆਹੀ ਗੱਲ ਕਹਿੰਦੇ ਆ ਕਿ ਭਾਈ ਸਾਹਿਬ ਤੁਸੀਂ ਅਕਾਲ ਤਖਤ ਨੂੰ ਬੇਮੁਖ ਹੋਏ ਹੋ ਤੇ ਅਕਾਲ ਤਖਤ ਨੂੰ ਬੇਮੁਖ ਹੋਏ ਬੰਦੇ ਨੂੰ ਕਦੇ ਕੋਈ ਤਾਜ ਨਹੀਂ ਮਿਲਦਾ।
ਸਿੱਖ ਧਰਮ ਦੇ ਵਿੱਚ ਇਹ ਹੈ, ਮੈਂ ਉਜੜਾਂ ਪੰਥ ਵਸੇ ਚਾਉ ਘਨੇਰਾ, ਤੇ ਤੁਸੀਂ ਕਹਿੰਦੇ ਹੋ ਪੰਥ ਜਿੱਥੇ ਮਰਜ਼ੀ ਜਾਵੇ ਮੈਂ ਵਸਾਂ, ਮੈਂ ਉਹਦੇ ਵਿੱਚ ਹੀ ਤੁਸੀਂ ਆ ਚੰਦ ਚਾੜਤਾ। ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਗੁਰਮੁਖ ਸਿੰਘ ਨੂੰ ਮਾਫ ਕਰਾ ਕੇ ਤੇ ਅਕਾਲ ਤਖਤ ਸਾਹਿਬ ਦਾ ਹੈੱਡ ਗ੍ਰੰਥੀ ਲਾਤਾ, ਜਿਹਦੇ ਬਾਰੇ ਜਥੇਦਾਰਾਂ ਨੇ ਕਿਹਾ ਸੀ ਕਿ ਤੁਹਾਡੇ ਸਪਸ਼ਟੀਕਰਨਾਂ ਦੇ ਵਿੱਚ ਕੋਈ ਦਮ ਨਹੀਂ। ਭਾਵ ਗੁਨਾਹ ਤੇ ਗੁਨਾਹ ਕੀਤੇ ਜਾ ਰਹੇ ਨੇ। ਜਿਹੜੀ ਗੱਲ ਬਾਰੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਕਦੇ ਮੋਢਾ ਤੁੜਾ ਲੈਂਦੇ ਹੋ, ਕਦੇ ਉਹਨਾਂ ਨੇ ਉਹ ਗੁਰੂ ਸਾਹਿਬ ਵੇਲੇ ਦਾ ਇਤਿਹਾਸ ਜਾਰੀ ਕਰਾਇਆ ਸੀ, ਸ਼ਾਇਦ ਦੁਨੀ ਚੰਦ ਵਾਲਾ। ਅੱਜ ਫਿਰ ਬਹੁਤ ਸਾਰੇ ਆਗੂਆਂ ਨੇ ਲਾਹਨਤਾਂ ਪਾਈਆਂ ਵੀ ਸੁਖਬੀਰ ਸਿੰਘ ਜੀ, ਆ ਜਿਹੜਾ ਕੁਝ ਵਾਪਰ ਰਿਹਾ ਨਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਤਜਰਬਾ ਬਹੁਤ ਹੈ, ਤਜਰਬਾ ਬਹੁਤ ਹੈ। ਉਹ ਕਹਿੰਦੇ ਸ਼ਰਾਬ ਬਹੁਤ ਵਰਤਾਈ ਗਈ ਹੈ, ਕਿਹੜਾ ਨਹੀਂ ਵਰਤਾਉਂਦਾ? ਤੁਸੀਂ ਤਾਂ ਉਹਨਾਂ ਦੇ ਨਾਲ ਰਹੇ ਹੋ ਜਿਨ੍ਹਾਂ ਤੇ ਇਹ ਵੀ ਇਲਜ਼ਾਮ ਲੱਗਦਾ ਰਿਹਾ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ, ਧਾਰਮਿਕ ਚੋਣਾਂ ਦੇ ਵਿੱਚ ਵੀ ਨਸ਼ਿਆਂ ਦੀ ਕਥਿਤ ਰੂਪ ਦੇ ਵਿੱਚ ਰੱਜ ਕੇ ਵਰਤੋਂ ਹੋਈ, ਨਸ਼ਿਆਂ ਦੀ ਕਥਿਤ ਰੂਪ ਦੇ ਵਿੱਚ ਰੱਜ ਕੇ ਵਰਤੋਂ ਹੁੰਦੀ ਹੈ। ਤੇ ਜਿਹੜਾ ਸੱਤਾ 'ਚ ਹੁੰਦਾ ਹੈ, ਜੇ ਇਹਨਾਂ ਨੇ ਕੰਮ ਕੀਤੇ ਹੋਣ ਤਾਂ ਇਸ ਤਰ੍ਹਾਂ ਦੇ ਹਰਬੇ ਕਦੇ ਵੀ ਨਾ ਅਪਣਾਏ ਜਾਣ ਤੇ ਕਦੇ ਅਪਣਾਉਣ ਦੀ ਲੋੜ ਵੀ ਨਾ ਪਵੇ। ਪਰ ਇਹ ਲੋਕ ਤਾਂ ਨਹੀਂ ਇਸ ਪਾਸੇ ਵੱਲ ਜਾਂਦੇ। ਸੋ ਸਿਰਸਾ ਸਾਹਿਬ ਨੇ ਇਸੇ ਕਰਕੇ ਤੰਜ ਕੱਸਿਆ, ਤਜਰਬਾ ਬਹੁਤ ਆ ਉਹਨਾਂ ਨੂੰ ਕਿ ਇਸ ਤਰੀਕੇ ਨਾਲ ਚੋਣ ਆਮ ਤੌਰ ਤੇ ਜਿਮਨੀ ਚੋਣਾਂ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਹੁੰਦੀਆਂ ਨੇ ਉਪ ਚੋਣਾਂ ਜਿਹੜੀਆਂ ਹੁੰਦੀਆਂ ਨੇ, ਉਹ ਆਮ ਤੌਰ ਤੇ ਇਹੋ ਜਿਹੇ ਤਰੀਕੇ ਨਾਲ ਹੀ ਜਿੱਤੀਆਂ ਜਾਣ ਲੱਗੀਆਂ ਨੇ, ਜਿਹੜਾ ਕਿ ਲੋਕਤੰਤਰ ਦੇ ਵਿੱਚ ਬਹੁਤ ਮੰਦਭਾਗਾ ਹੈ।
ਜੀ। ਢਿੱਲੋਂ ਸਾਹਿਬ, ਰਵਨੀਤ ਸਿੰਘ ਬਿੱਟੂ ਵੱਲੋਂ ਵੀ ਹੁਣ ਜੋ ਕਿ ਕੇਂਦਰੀ ਮੰਤਰੀ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਤਾਂ ਉਹਨੇ ਕਿਹਾ ਕਿ ਜੋ ਲੁਧਿਆਣੇ ਦੇ ਵਿੱਚ ਅਸੀਂ ਚੋਣ ਹਾਰੇ ਹਾਂ, ਉਹਦਾ ਸਿਹਰਾ ਆਪਣੇ ਸਿਰ ਲੈਣਾ, ਮੈਂ ਜ਼ਿੰਮੇਵਾਰੀ ਲੈਣਾ, ਮੇਰੇ ਕਰਕੇ ਚੋਣ ਹਾਰੇ ਨੇ ਜੀ।
ਦੇਖੋ, ਜਿੱਦਣ ਤੁਹਾਨੂੰ ਜੋ ਚਰਚਾ ਦਾ ਵਿਸ਼ਾ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਸੀਟ ਟਿਕਟ ਤੁਸੀਂ ਲੈ ਲਓ, ਆਪਣੀ ਘਰਵਾਲੀ ਨੂੰ ਉਹਨਾਂ ਨੂੰ ਲੜਾ ਲਓ, ਤੁਸੀਂ ਉਦੋਂ ਜਵਾਬ ਦੇ ਆਏ ਤੇ ਤੁਸੀਂ ਕਿੰਨੀ ਕੁ ਹਾਜ਼ਰੀ ਇਸ ਚੋਣ ਦੇ ਵਿੱਚ ਲਵਾਈ?
ਜ਼ਿੰਮੇਵਾਰੀ ਲਈ ਹੈ, ਪਰ ਇਹ ਵੱਡੀ ਦਿਲ ਹੁੰਦਾ ਹੈਗਾ ਕਿ ਮੈਂ ਜ਼ਿੰਮੇਵਾਰੀ ਲੈ ਰਿਹਾ। ਜ਼ਿੰਮੇਵਾਰ ਤਾਂ ਤੁਹਾਡੀ ਬਣਦੀ ਹੈ। ਤੁਸੀਂ ਲੁਧਿਆਣੇ ਦਾ ਉਪ ਮੰਤਰੀ ਜਿਹੜਾ ਹੈਗਾ ਸਟੇਟ ਮਿਨਿਸਟਰ ਬਣਾਇਆ, ਨਾਲ ਪੂਰੇ ਮੰਤਰੀ ਹੋ ਤੁਸੀਂ ਫੂਡ ਪ੍ਰੋਸੈਸਿੰਗ ਦੇ। ਬਾਅਦ ਦੇ ਵਿੱਚ ਰਾਜਸਥਾਨ ਤੋਂ ਤੁਹਾਨੂੰ ਜਿਤਾ ਕੇ ਰਾਜ ਸਭਾ 'ਚ ਭੇਜਿਆ, ਘੱਟੋ ਘੱਟ ਤਿੰਨ ਸਾਲ ਦੀ ਰਾਜ ਸਭਾ ਤੁਹਾਡੀ ਹੈ। ਸੋ ਠੀਕ ਹੈ, ਜੇ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਜ਼ਿੰਮੇਵਾਰੀ ਨਾ ਵੀ ਲੈਂਦੇ ਤਾਂ ਬੀਜੇਪੀ ਵਾਲਿਆਂ ਨੇ, ਹਾਈ ਕਮਾਂਡਰ ਨੇ ਤਾਂ ਤੁਹਾਡੇ ਗਲ 'ਚ ਹੀ ਪਾਉਣਾ, ਤੁਸੀਂ ਮੰਤਰੀ ਹੋ। ਪਰ ਇਹ ਵੀ ਦੱਸ ਦਿਓ ਕਿ ਤੁਸੀਂ ਤੁਹਾਡੀ ਹਾਈ ਕਮਾਂਡ ਨੇ ਇਹ ਟਿਕਟ ਦੇਣ ਵਾਸਤੇ ਇੰਨੀ ਦੇਰੀ ਕਿਉਂ ਕੀਤੀ?